ਸਾਥੀਓ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਵਲ gunmann trade union ਦੀ ਮੀਟਿੰਗ ਦੇ ਵਿੱਚ ਭਰਾਵੋ ਪਹੁੰਚੇ ਸਾਥੀਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਕਿਉਂ ਜਿਹੜਾ ਅੱਜ ਦਾ ਦਿਨ ਆ, ਇਹ ਇੱਕ ਕ੍ਰਾਂਤੀਕਾਰੀ ਦਿਨ ਆ। ਅੱਜ ਦਾ ਦਿਨ ਆਪਣੀਆਂ ਅਮਰੀਕਾ ਦੀਆਂ ਔਰਤਾਂ ਨੇ ਵੱਡਾ ਸੰਘਰਸ਼ ਕਰਕੇ 8 ਮਾਰਚ ਨੂੰ ਆਪਦੇ ਹੱਕ ਪ੍ਰਾਪਤ ਕੀਤੇ ਤੇ, ਜਿਹੜੇ ਨੂੰ ਸੰਸਾਰ ਭਰ ਦੇ ਵਿੱਚ ਨਾਰੀ ਦਿਵਸ ਦੇ ਨਾਲ ਮਨਾਇਆ ਜਾਂਦਾ। ਗੱਲ ਇਹ ਆ, ਕੁਛ ਗੱਲਾਂ ਨੇ ਸ਼ਾਰਟ ਚ ਕਰ ਲਈਏ, ਕਿਉਂ ਸਮੇਂ ਦੀ ਸ਼ਾਰਟ ਆ। ਜਿਹੜਾ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਇੱਕੇ ਗੱਲ ਹੋ ਰਹੀ ਆ ਵੀ ਜੇ ਕੋਈ ਕੰਮ ਹੋਊ ਧਰਨਿਆਂ ਨਾਲ ਹੋਊ। ਭਰਾਵੋ, ਅਸੀਂ ਆਜ਼ਾਦੀ ਖਾਤਰ ਵੱਡੀਆਂ ਕੁਰਬਾਨੀਆਂ ਦਿੱਤੀਆਂ। ਅੰਗਰੇਜ਼ 1757 ਦੇ ਵਿੱਚ ਹਿੰਦੁਸਤਾਨ ਦੀ ਧਰਤੀ ਤੇ ਆਏ। 1857 ਚ ਝਾਂਸੀ ਦੀ ਰਾਣੀ, ਤੋਪਾਂ ਮਰਾਠੇ ਹੋਰੀਆਂ ਨੇ ਵੱਡੀ ਲੜਾਈ ਲੜੀ। ਅੰਗਰੇਜ਼ ਹਿੰਦੁਸਤਾਨ ਛੱਡਣ ਖਾਤਰ ਮਜਬੂਰ ਤੱਕ ਹੋ ਗਏ ਤੇ ਉਹ ਟਾਈਮ ਦੇ ਵਿੱਚ ਸਾਡੇ ਗਦਾਰ ਮਹਾਰਾਜਿਆਂ ਨੇ, ਕੈਪਟਨ ਅਮਰਿੰਦਰ ਕੇ ਵੱਡ ਵਡੇਰਿਆਂ ਨੇ ਅੰਗਰੇਜ਼ਾਂ ਨੂੰ 10,000 ਫੌਜ, ਘੋੜੇ ਰਥਾਂ ਸਮੇਤ ਅਤੇ 5000 ਦੀ ਸੋਨੇ ਦੀ ਮੋਹਰ ਦਿੱਤੀ, ਜਿਹਦੇ ਨਾਲ ਉਹਨਾਂ ਨੇ ਮੁੜ ਕੇ ਹਿੰਦੁਸਤਾਨ 'ਚ ਪੈਰ ਲਾਏ। ਹਿੰਦੁਸਤਾਨ ਫੇਰ ਨਹੀਂ ਖੜਿਆ। 1872 ਦੇ ਵਿੱਚ ਕੂਕਾ ਲਹਿਰ ਚੱਲੀ ਅਤੇ ਕੂਕਿਆਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜੇ, ਵੱਡੀਆਂ ਕੁਰਬਾਨੀਆਂ ਪਾਈਆਂ, ਦੂਜਾ ਇਨਕਲਾਬ ਆਇਆ। ਇਸ ਤੋਂ ਬਾਅਦ ਭਰਾਵੋ, ਲਗਾਤਾਰ ਪੰਜਾਬ ਦੇ ਵਿੱਚ ਅੰਗਰੇਜ਼ ਸਹੀ ਸਮੇਂ ਦੇ ਨਾਲ ਪੈਰ ਨਾ ਰੱਖ ਸਕੇ ਤੇ ਲਗਾਤਾਰ ਪੰਜਾਬੀ ਲੜਦੇ ਰਹੇ ਜਦੋਂ ਉਹ ਆਏ। ਅਤੇ ਫਿਰ ਚਾਚਾ ਅਜੀਤ ਹੋਰੀਆਂ ਵਾਲਾ ਕਰਤਾਰ ਸਿੰਘ ਸਰਾਭੇ ਹੋਰੀਆਂ ਵਾਲਾ ਤੀਜਾ ਇਨਕਲਾਬ ਹਿੰਦੁਸਤਾਨ ਦੀ ਧਰਤੀ ਤੇ ਆਇਆ। ਜਿਹੜਾ ਆਪਾਂ ਝੰਡਾ ਕਹਿੰਦੇ ਆ, ਹਰੇਕ ਜਥੇਬੰਦੀ ਦਾ ਹੋਣਾ ਜ਼ਰੂਰੀ ਆ। ਉਹ ਜਦੋਂ ਅਮਰੀਕਾ ਦੀ ਧਰਤੀ ਦੇ ਵਿੱਚ ਸਾਡਾ ਗਦਰ ਅਖਬਾਰ ਨਿਕਲ ਗਿਆ, ਫੇਰ ਇੱਕ ਨਿਸ਼ਾਨ ਬਣਾਇਆ ਵੀ ਕਿਸ ਤਰ੍ਹਾਂ ਆਪਾਂ ਲੜਾਈ ਲੜ ਸਕਦੇ ਹਾਂ ਹਿੰਦੁਸਤਾਨ ਦੇ ਵਿੱਚ ਜਾ ਕੇ। ਉਹ ਟਾਈਮ ਦੇ ਵਿੱਚ ਭਰਾਵੋ, ਮਿਲੀਅਨ ਡਾਲਰ ਬੇਗਮ ਨੇ ਜਿਹੜੀ ਝੰਡੇ ਦੀ ਸਥਾਪਨਾ ਕੀਤੀ ਅਤੇ ਉਹ ਝੰਡਾ ਲੈ ਕੇ ਕਾਮਾਗਾਟਾ ਮਾਰੂ ਰਾਹੀਂ ਵੱਡੇ ਗਿਣਤੀ ਦੇ ਵਿੱਚ ਸਾਡੇ ਹਿੰਦੁਸਤਾਨੀ ਗਦਰੀ ਹਿੰਦੁਸਤਾਨ ਦੀ ਧਰਤੀ ਤੇ ਆਏ ਅਤੇ ਗਦਰ ਮਚਾਇਆ। ਕੁਛ ਗਦਾਰਾਂ ਨਾਲ ਉਹ ਗਦਰ ਪਾਸ ਨਾ ਹੋਇਆ। ਉਦੋਂ ਬਾਅਦ ਦੇ ਵਿੱਚ ਭਗਤ ਸਿੰਘ ਹੋਰੀਆਂ ਨੇ ਫੇਰ ਵੱਡੀਆਂ ਕੁਰਬਾਨੀਆਂ ਕੀਤੀਆਂ। ਸਿਆਪਾ ਕੀ ਸਿਰ ਦਾ ਵੀ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਉਹ ਸਾਨੂੰ ਆਪਦੇ ਹੱਕ ਭਿਖਾਰੀਆਂ ਵਾਂਗੂ ਮੰਗਣੇ ਪੈਂਦੇ ਨੇ। ਇਹਦੇ 'ਚ ਭਰਾਵੋ ਫਰਕ ਕਿੱਥੇ ਰਹਿ ਗਿਆ? ਫਰਕ ਤਾਂ ਆਹ ਗੱਲ ਦਾ ਰਹਿ ਗਿਆ, ਭਗਤ ਸਿੰਘ ਨੂੰ ਇੱਕ ਮੁੱਛ ਵਾਲਾ ਭਗਤ ਸਿੰਘ, ਇੱਕ ਪਿਸਤੌਲ ਵਾਲਾ ਭਗਤ ਸਿੰਘ ਕਹਿ ਕੇ ਦਿਖਾਇਆ ਜਾਂਦਾ। ਆਹ ਕਿਸੇ ਨੇ ਨਹੀਂ ਦੱਸਿਆ ਬਈ 500 ਤੋਂ ਉੱਪਰ ਭਗਤ ਸਿੰਘ ਬੁੱਕਾਂ ਪੜ੍ਹ ਗਿਆ ਸੀ। ਜੇਲ੍ਹ ਦੇ ਵਿੱਚ 65 ਕਿਤਾਬਾਂ ਭਗਤ ਸਿੰਘ ਪੜ੍ਹ ਗਿਆ ਸੀ। ਭਗਤ ਸਿੰਘ ਇੱਕ ਫਿਲਾਸਫਰ ਸੀ, ਉਹਨੇ ਆਹ ਐਲਾਨ ਕਰਤਾ ਸੀ, ਕਹਿੰਦਾ ਦੇਸ਼ ਹਜੇ ਆਜ਼ਾਦ ਨਹੀਂ ਹੁੰਦਾ। ਜਿਹੜੇ ਕਿਰਤ ਕਰਨ ਵਾਲੇ ਲੋਕ ਨੇ, ਹਜੇ ਹਿੰਦੁਸਤਾਨ ਦੀ ਧਰਤੀ ਤੇ ਸੜਕਾਂ ਦੇ ਉੱਤੇ ਨਹੀਂ ਆਏ ਹੈਗੇ। ਕਹਿੰਦਾ ਇਹ ਇੱਕ ਦੇਸੀ ਤੇ ਵਿਦੇਸੀ ਸਰਮਾਏਦਾਰ ਦਾ ਸਮਝੌਤਾ ਹੋਊਗਾ। ਉਹੀ ਗੱਲ ਹੋਈ ਭਰਾਵੋ, 47 ਨੂੰ, ਜਿਹੜੀ ਨੂੰ ਆਪਾਂ ਆਜ਼ਾਦੀ ਕਹਿੰਦੇ ਆ, ਅਤੇ ਵੱਡੇ ਜਸ਼ਨ ਮਚਾਏ ਜਾਂਦੇ ਨੇ 15 ਦਸੰਬਰ ਵਾਲੇ ਦਿਨ ਉਹ। ਪਰ ਜੇ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਪੁੱਛੀਏ, ਉਹ ਆਜ਼ਾਦੀ ਦਾ ਖਜ਼ਾਨਾ ਸਾਰਿਆਂ ਤੋਂ ਵੱਧ ਪੰਜਾਬ ਨੂੰ ਹੰਢਾਉਣਾ ਪਿਆ ਸੀ। ਸਾਡੇ ਵੱਡੀ ਗਿਣਤੀ ਦੇ ਵਿੱਚ ਉਹ ਜੇ ਬਜ਼ੁਰਗਾਂ ਨੂੰ ਪੁੱਛੀਏ, ਉਹ ਦੇਸ਼ ਨੂੰ ਹੱਲੇ ਦੱਸਦੇ ਨੇ, ਕਟਾਵੜੀ ਵਾਲਾ ਸਾਲ ਦੱਸਦੇ ਨੇ, ਜਿਹੜੇ ਅੱਜ ਸਾਡੇ ਹਿੰਦੂ ਭਰਾ, ਮੁਸਲਮਾਨ ਭਰਾ, ਸਿੱਖ ਭਰਾ ਆਪਸ ਦੇ ਵਿੱਚ ਕਤਲ ਹੋਏ ਅਤੇ 10 ਲੱਖ ਤੋਂ ਵੱਧ ਪੰਜਾਬ ਦੇ ਵਿੱਚ ਜਾਨੀ ਨੁਕਸਾਨ ਹੋਇਆ।
ਇਹ ਜਿਹੜੀ ਨਕਲੀ ਆਜ਼ਾਦੀ ਆਈ ਹੈ, ਤਾਂ ਆਪਾਂ ਨੂੰ ਭਰਾਵੋ ਉਰੇ ਧੱਕੇ ਖਾਣੇ ਪੈਂਦੇ ਨੇ। ਇਹ ਇਸ ਕਰਕੇ ਜਦੋਂ 47 ਤੋਂ ਬਾਅਦ ਮੁਜ਼ਾਰਾ ਮੂਵਮੈਂਟ ਨਹੀਂ ਤੀ ਰੁਕੀ, ਸਭ ਕੁਝ ਰੁਕ ਗਿਆ ਸੀ। ਉਹ ਮੁਜ਼ਾਰਾ ਮੂਵਮੈਂਟ ਤੁਰੀ ਜਾਂਦੀ ਸੀ ਅਤੇ ਸਰਦਾਰਾਂ ਤੋਂ ਆਪਦੇ ਹੱਕ ਖੋਹਲੇ ਤੇ। ਬਠਿੰਡੇ ਦੇ ਵਿੱਚ ਕਿਸ਼ਨਗੜ੍ਹ ਪਿੰਡ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ, ਜਿਹੜਾ ਸਰਦਾਰ ਦਾ ਮੁੰਡਾ ਸੀ, SSB ਦੀ ਧੌਣ ਚ ਮੁਜ਼ਾਰਿਆਂ ਦੇ ਫੋਰਸ ਚਾੜ੍ਹ ਲਿਆਇਆ ਸੀ। ਲੋਕਾਂ ਨੇ ਜਬਾੜੇ ਕੁੱਟ ਤੇ ਬਾਈ, ਜ਼ਮੀਨ ਨਹੀਂ ਤੀ ਦਿੱਤੀ। ਇਹੀ ਜਿਹੀ ਲਹਿਰ ਨੂੰ ਠੰਡਾ ਕਰਨ ਖਾਤਰ ਸਰਕਾਰ ਨੂੰ, ਨਹਿਰੂ ਹੋਰੀਆਂ ਨੂੰ ਕੁਛ ਪੈਂਤਰੇ ਬਦਲਣੇ ਪਏ। ਉਹ ਟਾਈਮ ਦੇ ਵਿੱਚ ਸਾਡੇ 'ਚ ਸਿੱਖਿਆ ਸਹੂਲਤ ਲੈ ਕੇ ਆਏ, ਬਿਜਲੀ ਬੋਰਡ ਲੈ ਕੇ ਆਏ ਅਤੇ ਭਰਾਵੋ ਰਜਿੰਦਰਾ ਹਸਪੀਟਲ ਵਰਗੇ ਹਸਪੀਟਲ ਲੈ ਕੇ ਆਏ, ਜਿਹੜਿਆਂ ਦੇ ਵਿੱਚ 50 ਪੈਸਿਆਂ ਦੀ ਪਰਚੀ ਦੇ ਨਾਲ ਮਰੀਜ਼ ਰਾਜੀ ਹੋ ਕੇ ਘਰ ਨੂੰ ਹੋ ਜਾਂਦਾ ਸੀ। ਅਤੇ ਸਾਨੂੰ ਕੁਛ ਰੁਜ਼ਗਾਰ ਮਿਲਿਆ, ਕੁਛ ਠੰਡ ਪਈ, ਪਰ ਉਰੇ ਦਾ ਹਿੰਦੁਸਤਾਨ ਭੁੱਖਾ ਮਰ ਰਿਹਾ ਸੀ। ਪੰਜਾਬ ਦੇ ਇੰਦਰਾ ਗਾਂਧੀ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਬਰਤਾਨੀਆ ਮੁਲਕਾਂ ਅੱਗੇ ਹਾੜੇ ਕੱਢਦੀ ਸੀ, ਸਾਨੂੰ ਅਨਾਜ ਦੇ ਦਿਓ। ਅਨਾਜ ਦੀ, ਕਣਕ ਦੀ ਪੈਦਾਵਾਰ ਹਿੰਦੁਸਤਾਨ ਦੇ ਵਿੱਚ 120 ਲੱਖ ਟਨ ਸੀਗੀ ਅਤੇ 70 ਲੱਖ ਟਨ ਬਾਹਰੋਂ ਮੰਗਾਉਣੀ ਪੈਂਦੀ ਸੀ। ਉਹ ਹਿਸਾਬ ਦੇ ਨਾਲ ਹਰਾ ਇਨਕਲਾਬ ਲੈ ਕੇ ਆਏ, ਪੰਜਾਬ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਲਿਆ ਅਤੇ ਜਿਹੜਾ ਹਰਾ ਇਨਕਲਾਬ ਸੀ ਧੱਕੇ ਦੇ ਨਾਲ ਥੋਪਿਆ ਗਿਆ। ਪੰਜਾਬ ਦੇ ਉਦੋਂ ਜਿਹੜੇ ਬੁੱਧੀਜੀਵੀ ਤੇ ਉਹਨਾਂ ਨੇ ਕਿਹਾ ਸੀ ਵੀ ਆਹ ਜਿਹੜੀ ਜੀਰੀ ਵਰਗੀ ਆ, ਚਿਰਾ ਪੂੰਜੀ ਦੀ ਖੇਤੀ ਆ, ਇਹ ਆਪਣੇ ਕਰਨ ਦੀ ਨਹੀਂ ਹੈਗੀ। ਧੱਕੇ ਨਾਲ ਥੋਪਿਆ ਗਿਆ। ਪੰਜਾਬ ਦੇ ਲੋਕਾਂ ਨੇ ਤਾਂ ਮਿਹਨਤ ਕੀਤੀ, ਟਿੱਬੇ ਢਾਲ ਤੇ ਅਤੇ ਮਸ਼ੀਨਰੀ ਦੇ ਗਲ ਬੰਨ੍ਹਿਆ ਗਿਆ, ਇਹੀ ਜਿਹੀ ਨੀਤੀ ਬਣਾਈ ਗਈ। ਪੰਜਾਬ ਦਾ ਖੇਤਰਫਲ ਰੁਪਈਏ ਦੇ ਵਿੱਚੋਂ 1.5 ਪੈਸਾ, ਅਨਾਜ ਪੂੜ ਦੇ ਵਿੱਚ 68% ਯੋਗਦਾਨ ਪਾਉਂਦਾ ਸਾਡਾ ਪੰਜਾਬ। ਅਤੇ ਇੱਥੇ ਦੀ ਸਰਕਾਰ ਨੇ ਇਹਦੇ ਬਦਲੇ ਕੀ ਦਿੱਤਾ? ਗਲ ਗਲ ਕਰਜ਼ੇ, ਖੁਦਕੁਸ਼ੀਆਂ, ਕਾਲਾ ਪੀਲੀਆ, ਕੈਂਸਰ, ਅਹੀਆਂ ਜਿਹੀਆਂ ਸਾਨੂੰ ਬਿਮਾਰੀਆਂ ਦਿੱਤੀਆਂ ਨੇ। ਇੱਥੇ ਵੀ ਬੱਸ ਨਹੀਂ ਹੋਈ, 1991 ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਲੈ ਕੇ ਆਈਆਂ, ਜਿਹੜੇ ਕਰਕੇ ਆਪਾਂ ਸਾਰੇ ਬੈਠੇ ਆਂ। ਜਿਹੜੇ ਸਰਕਾਰੀ ਅਦਾਰੇ ਨੇ ਸਾਡੇ ਹਸਪਤਾਲਾਂ ਤੇ ਅਟੈਕ ਕਰਤਾ, ਪ੍ਰਾਈਵੇਟ ਹਸਪਤਾਲ ਨਵੇਂ ਵੱਡੇ ਖੋਲ੍ਹ ਲਏ।
ਸਾਡੇ ਮੂੰਹਾਂ ਦੇ ਵਿੱਚੋਂ ਕਹਾ ਲਿਆ ਵੀ ਜੇ ਮਰੀਜ਼ ਬਚਾਉਣਾ ਸਰਕਾਰੀ 'ਚ ਨਾ ਲੈ ਕੇ ਜਾਈਂ, ਪੋਲੋ 'ਚ ਲੈ ਜਾ, DMC 'ਚ ਲੈ ਜਾ। ਅਤੇ ਸਾਡੀ ਵਿੱਦਿਆ ਸਰਕਾਰੀ ਫੇਲ ਕਰਤੀ, ਉਹ ਪ੍ਰਾਈਵੇਟ ਸੈਕਟਰਾਂ ਦੇ ਹਵਾਲੇ ਕਰਤੀ। ਸਾਡੇ ਮੂੰਹਾਂ ਦੇ ਵਿੱਚੋਂ ਭਰਾਵੋ ਆਹ ਗੱਲ ਚੰਗੀ ਤਰ੍ਹਾਂ ਕਹਾ ਲਈ ਬਈ ਜੇ ਬੱਚੇ ਪੜ੍ਹਾਉਣੇ ਨੇ ਤਾਂ ਵਧੀਆ ਸਕੂਲ ਦੇ ਵਿੱਚ ਲਾ ਦੀਂ। ਸਾਡੇ ਲੋਕਾਂ ਨੇ ਉਹ ਵੀ ਕਰਿਆ। ਸਾਡੀਆਂ ਮਾਵਾਂ ਭੈਣਾਂ, ਕੀ ਮਾੜਾ ਹੋ ਗਿਆ ਬਾਈ ਉਹਨਾਂ ਤੋਂ? ਰਾਤ ਨੂੰ ਸਾਰੇ ਟੱਬਰ ਨੂੰ ਸਮਾ ਕੇ 9-10 ਵਜੇ ਪੈਂਦੀਆਂ ਨੇ, ਤੜਕੇ 4 ਵਜੇ ਉੱਠ ਕੇ ਗੋਹਾ ਗੱਟਾ ਕਰਕੇ ਫੇਰ ਆਪਦੇ ਬੱਚਿਆਂ ਨੂੰ ਤਿਆਰ ਕਰਕੇ ਸਕੂਲਾਂ ਦੇ ਵਿੱਚ ਤੋਰਦੀਆਂ ਨੇ। ਉਹ ਵੀ ਅਸੀਂ ਔਖੇ ਸੌਖੇ ਪੜ੍ਹਾ ਲਏ। ਇੱਕ ਰਾਹ ਦੇ ਗਿਆ ਮਿੱਤਰੋ ਸਾਨੂੰ। ਰਾਹ ਕੀ ਦਿਸ ਗਿਆ? ਵੀ ਕਿੱਲਾ ਵੇਚ, ਬਾਹਰੇ ਨੂੰ ਤੋਰ ਦੇ। ਔਖੇ ਸੌਖੇ ਆਹ ਗੱਲ ਲਾਗੇ ਕਰਨ। ਪਰ ਹੋਇਆ ਕੀ ਮਿੱਤਰੋ, ਬਾਹਰੇ ਵਾਲੇ ਵੀ ਝੱਲਣੋਂ ਹਟ ਗਏ। ਟਰੰਪ ਵਰਗਿਆਂ ਨੇ ਅਹੀਆਂ ਜਿਹੀਆਂ ਸਜ਼ਾਵਾਂ ਸਾਡੇ ਮੁੰਡਿਆਂ ਦੇ ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ ਲਾ ਕੇ ਵਾਪਸ ਹਿੰਦੁਸਤਾਨ ਦੀ ਧਰਤੀ ਤੇ ਪੰਜਾਬ ਦੇ ਵਿੱਚ ਤੋਰੇ ਨੇ, ਜਿਵੇਂ ਉਹ ਬਹੁਤ ਵੱਡੇ ਅਪਰਾਧੀ ਹੁੰਦੇ ਨੇ ਅਤੇ ਕੋਈ ਵੀ ਵੱਡਾ ਘਿਨਾਉਣਾ ਅਪਰਾਧ ਕਰਨਗੇ। ਉਹ ਭਰਾਵੋ, ਹੁਣ ਅਸੀਂ ਕੀ ਕਰਾਂਗੇ? ਜਿਹੜੀ ਸਾਡੀ ਹਾਲਤ ਆ 1907 ਦੇ ਵਿੱਚ ਦੀ ਮਿੱਤਰੋ, 1907 ਦੇ ਵਿੱਚ ਸਾਡੇ ਲਵੇ ਤਿੰਨੇ ਚੀਜ਼ਾਂ ਰਹਿ ਗਈਆਂ ਤੀਆਂ। ਜਾਂ ਤਾਂ ਵੀ ਮੁੰਡੇ ਨੂੰ ਫੌਜ ਦੇ ਵਿੱਚ ਤੋਰ ਦੇ ਜਿਹੜਾ ਜਵਾਨ ਆ, ਜਾਂ ਜਦੋਂ ਭੁੱਖ ਮਰੀ ਤੀ ਵੀ ਉਦੋਂ ਭਰਾਵੋ ਉਹਨੂੰ ਬਾਹਰੇ ਤੋਰ ਦੇ। ਪਰ ਉਦੋਂ ਫਰਕ ਇੰਨਾ ਕੁ ਤੀ, ਜਦੋਂ ਬਾਹਰੇ ਨੂੰ ਤੋਰਦੇ ਤੇ ਲੋਕ ਅਫਸੋਸ ਕਰਨ ਘਰਾਂ ਦੇ ਵਿੱਚ ਆਉਂਦੇ ਤੇ ਵੀ ਭੁੱਖ ਮਰੀ ਦੇ ਨਾਲ ਤੇਰਾ ਜਵਾਕ ਬਾਹਰੇ ਨੂੰ ਵਗ ਗਿਆ। ਅਤੇ ਹੁਣ ਆਪਾਂ ਡੀਜੇ ਲਾ ਕੇ ਤੋਰਦੇ ਆਂ। ਮੈਂ ਆਪਦੀ ਗੱਲ ਦੱਸਦਾ ਮਿੱਤਰੋ, ਬਾਹਰਲੀ। ਮੇਰੇ ਦੋ ਬੱਚੇ ਨੇ, ਦੋਏ ਮਜਬੂਰੀ ਦੇ ਵੱਸ, ਪੂੰਜੀ ਥੋੜ੍ਹੀ ਆ, ਛੋਟਾ ਜ਼ਿਮੀਂਦਾਰ ਆ, ਬਾਹਰੇ ਨੂੰ ਤੋਰ ਤੇ। ਕੈਨੇਡਾ 'ਚ ਨੇ ਬੇਟੀ ਤੇ ਬੇਟਾ, ਘਰ ਦੇ ਕੈਂਸਰ ਦੀ ਬਿਮਾਰੀ ਦੇ ਨਾਲ ਗੁਜ਼ਰ ਗਏ, ਕੱਲਾ ਉਰੇ।
ਜਿਹੜਾ ਇੱਕ ਆਪਦੀ ਆਪਾਂ ਬੁਢਾਪੇ ਦੀ ਲਾਠੀ, ਦੁੱਖ ਦਾ ਸਹਾਰਾ ਕਹਿਣੇ ਹੁੰਨੇ ਆ, ਇੱਕ ਫੋਨਾਂ 'ਚ ਹੈਲੋ ਹਾਏ ਆ ਅਤੇ ਤੀਜਾ ਰਾਹ ਰਹਿ ਗਿਆ ਸੀ ਗਦਰ ਪਾਰਟੀ ਦਾ, ਜਿਹੜਾ ਹੁਣ ਤੁਹਾਡੀਆਂ ਯੂਨੀਅਨਾਂ ਨੂੰ ਭਰਾਵੋ ਆ ਗਿਆ। ਇਸ ਕਰਕੇ ਵੱਡਾ ਲੜਨਾ ਪਊ। ਸਰਕਾਰਾਂ ਦੇ ਬਾਹਲੇ ਵੱਡੇ ਹਮਲੇ ਨੇ, ਸਿੱਧੀ ਇੱਕ ਨਵੀਂ ਪਾਲਿਸੀ ਲੈ ਕੇ ਆਏ ਨੇ। ਤੁਸੀਂ ਤਾਂ ਕਾਲੇ ਕਾਨੂੰਨ ਵਾਪਸ ਕਰਾ ਕੇ ਬੇਸਲੇ ਹੋ ਗਏ, ਘਰਾਂ ਦੇ ਵਿੱਚ ਬਹਿ ਗਏ। ਸਰਕਾਰ ਟੱਸ ਤੋਂ ਮੱਸ ਨਹੀਂ ਹੋਈ। ਵੱਡੀਆਂ ਸੜਕਾਂ, ਬੁਲਟ ਟ੍ਰੇਨ ਤੁਹਾਡਾ ਰੁਜ਼ਗਾਰ ਹੜੱਪਣ ਦੇ, ਤੁਹਾਡੀਆਂ ਜ਼ਮੀਨਾਂ ਹੜੱਪਣ ਦੀ ਤਿਆਰੀ 'ਚ ਨੇ। ਸੱਤ ਵੱਡੇ ਡੰਪ ਬਣ ਰਹੇ ਨੇ, ਹਜ਼ਾਰ ਹਜ਼ਾਰ ਏਕੜ ਦੇ ਵਿੱਚ ਬੰਨ੍ਹ ਕੇ, ਜਿਹਨੂੰ ਮਾਰੂ ਬੰਦਰਗਾਹ ਕਹਿ ਦਈਏ। ਅੰਗਰੇਜ਼ਾਂ ਨੇ ਵੀ ਆਪਦੇ ਸਮੇਂ ਜਿਹੜੀਆਂ ਰੇਲ ਗੱਡੀਆਂ ਦੀਆਂ ਲਾਈਨਾਂ ਵਿਛਾਈਆਂ ਤੇ ਉਹਨਾਂ ਨੇ ਵੀ ਇੱਧਰੋਂ ਕੱਚਾ ਮਾਲ ਲਿਜਾ ਕੇ ਉੱਧਰੋਂ ਪੱਕਾ ਲਿਆਉਣ ਖਾਤਰ ਵਿਛਾਈਆਂ ਸੀ ਭਰਾਵੋ। ਇਹ ਵੱਡਾ ਹਮਲਾ ਗਾ ਮਿੱਤਰੋ। ਚਾਰ ਨਵੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਹਿੰਦੁਸਤਾਨ ਦੇ ਵਿੱਚ, ABCD, ਜਿਨ੍ਹਾਂ ਦਾ ਸਾਰੇ ਕਾਸੇ ਦੇ ਉੱਤੇ ਕਬਜ਼ਾ ਹੋਣ ਵਾਲਾ। ਉਹਨਾਂ ਦਾ ਮਤਲਬ ਕੀ ਆ? ਸਿੱਧਾ ਗੇਟ ਤੋਂ ਪੇਟ। ਕਿਸਾਨ ਨੂੰ ਕਹਿੰਦੇ, ਤੇਰੇ ਖੇਤ ਦੇ ਵਿੱਚੋਂ ਜਿਣਸ ਅਸੀਂ ਲੈ ਕੇ ਜਾਵਾਂਗੇ, ਦੂਜਿਆਂ ਨਾਲੋਂ 200-300 ਰੁਪਈਆ ਮਹਿੰਗੀ। ਅਤੇ ਸਾਡੇ ਕਿਸਾਨ ਇਹ ਗੱਲ ਵਰਤਣਗੇ ਵੀ, ਉਹਨਾਂ ਦਾ ਟੀਚਾ ਸਰਕਾਰੀ ਬੰਦੀਆਂ ਖਤਮ ਕਰਨ ਨੂੰ ਵੀ ਕਿਵੇਂ ਕਰੀਏ। ਅਤੇ ਖੇਤੀ ਦੇ ਵਿੱਚ ਨਿਰੀ ਚੀਜ਼ਾਂ ਬਣਦੀਆਂ ਨੇ। ਜੇ ਆਪਾਂ ਹਿਸਾਬ ਲਾਈਏ, ਪਹਿਲਾਂ ਫਸਲ ਮੰਡੀ 'ਚ ਜਾਂਦੀ ਆ, ਉੱਥੇ ਲਾਹੁੰਦਾ, ਝਾਰ ਲੱਗਦਾ, ਤੁਲਦੀ ਆ, ਟਰੱਕ ਆਪਰੇਟਰ ਆਉਂਦਾ, ਆੜ੍ਹਤੀਏ ਆਉਂਦੇ ਨੇ, ਹੋਰ ਉਹਨਾਂ ਤੋਂ ਸਾਰੀਆਂ ਮਾਰਕੀਟ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਬਣਦੀਆਂ ਨੇ ਬਾਈ। ਨਿਰੇ ਲੋਕ ਬਰਬਾਦੀ ਦੇ ਰਾਹ ਨੂੰ ਜਾ ਰਹੇ ਨੇ। ਅਤੇ ਫੇਰ ਕੱਲਾ ਕਣਕ ਚੌਲ ਦਾ ਦੋ ਤਿੰਨ ਸੂਬਿਆਂ 'ਚ ਤੁਹਾਨੂੰ MSP ਮਿਲਦਾ। ਇੱਥੇ ਤੱਕ ਸਹਿਮਤ ਨਹੀਂ ਹੈਗੀ ਇਹ ਗੱਲ। ਜਿਹੜਾ ਜੰਗਲ ਆ ਗਿਆ, ਉਹ ਵੀ ਖੇਤੀ ਦੇ ਵਿੱਚ ਆ ਗਿਆ। ਜੰਗਲਾਂ ਤੋਂ ਸਾਨੂੰ ਸੁੱਕੀ ਲੱਕੜੀ, ਮੇਵੇ, ਪੋਸਤ, ਅਤੇ ਭਰਾਵੋ, ਜੜੀਆਂ ਬੂਟੀਆਂ ਹੋਰ ਬਹੁਤ ਜ਼ਿਆਦਾ ਖਜ਼ਾਨੇ ਮਿਲਦੇ ਨੇ। ਗੁੱਲੀ ਡੰਡੇ ਤੋਂ ਲੈ ਕੇ ਬੈਡਮਿੰਟਨ ਤੱਕ ਉਹ ਕੰਪਨੀਆਂ ਕਾਬਜ਼ ਹੋ ਰਹੀਆਂ ਨੇ ਇਹ ਗੱਲ ਦੇ ਵਿੱਚ ਭਰਾਵੋ। ਅਤੇ ਇਹ ਇਕੱਲਾ ਇੱਕ ਸੈਕਟਰ ਤੇ ਹਮਲਾ ਨਹੀਂ, ਚਾਰੇ ਸੈਕਟਰਾਂ ਤੇ ਹਮਲਾ ਮਿੱਤਰੋ। ਇਹਦੇ ਖਾਤਰ ਇਕੱਠੇ ਹੋਣਾ ਪਊ। ਐਮਾਜ਼ੋਨ ਨੂੰ ਤੁਸੀਂ ਸੁਣਦੇ ਹੋ, ਕਹਿੰਦੇ 12 ਕਰੋੜ ਦੀ ਆਨਲਾਈਨ ਖਰੀਦ ਹੋ ਗਈ। 10 ਕਰੋੜ ਛੋਟਾ ਸਨਅਤੀ ਵਾਲਾ ਅਤੇ ਪਰਚੂਨ ਦਾ ਵਪਾਰੀ ਖਤਰੇ ਦੇ ਕੰਢੇ ਤੇ ਖੜਾ। ਇਸ ਲਈ ਭਰਾਵੋ, ਬੋਲਣ ਨੂੰ ਤਾਂ ਬਹੁਤ ਜ਼ਿਆਦਾ ਗੱਲਾਂ ਨੇ, ਸਮਾਂ ਨਹੀਂ ਹੈਗਾ। ਕਦੇ ਸਮਾਂ ਮਿਲਿਆ ਫੇਰ ਗੱਲਾਂ ਕਰਾਂਗੇ। ਕਿਹੜੇ ਮਰਜ਼ੀ ਯੂਨੀਅਨ ਚੋਂ, ਕਿਹੜੇ ਮਰਜ਼ੀ ਸੈਕਟਰ ਚੋਂ, ਸਾਰੀਆਂ ਯੂਨੀਅਨਾਂ ਨਾਲ ਸੰਬੰਧ ਰੱਖੋ ਅਤੇ ਜਿਹੜੀ ਆਪਦੀ ਲੜਾਈ ਆ ਹੌਸਲੇ ਨਾਲ ਲੜੋ। ਗਏ ਆਂਗੇ ਜੇਲ੍ਹਾਂ 'ਚ ਕੁਛ ਨਹੀਂ ਹੁੰਦਾ, ਚੰਗੇ ਬੰਦੇ ਦੀ ਚੰਗੀ ਇੱਜ਼ਤ ਹੁੰਦੀ ਆ। ਕਿਵੇਂ ਮਰਜ਼ੀ ਖੁੱਲ੍ਹੇ ਫਿਰੀ ਜਾਓ ਤੁਸੀਂ, ਚੰਗਾ ਕਰਕੇ ਜਾਂਦੇ ਹੋ। ਖੁਦ ਜੇਲ੍ਹ ਅਧਿਕਾਰੀ ਕਹਿੰਦਾ ਵੀ ਆਹ ਰੀਜਨਲ ਮਹਿਮਾਨ ਨੇ, ਇਹਨਾਂ ਦਾ ਖਿਆਲ ਰੱਖਿਓ। ਅਤੇ ਸਪੈਸ਼ਲ ਤੁਹਾਨੂੰ ਅੱਡ ਬੈਰਕਾਂ ਮਿਲਦੀਆਂ ਨੇ। ਡਰਿਆ ਨਾ ਕਰੋ ਥਾਣੇ ਜੇਲ੍ਹਾਂ ਤੋਂ ਭਰਾਵੋ, ਅਤੇ ਦ੍ਰਿੜ ਹੋ ਕੇ ਲੜਾਈ ਲੜੋ, ਤੁਹਾਡੇ ਨਾਲ ਆਂਗੇ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਧੰਨਵਾਦ। ਸਮਾਂ ਮੈਂ ਥੋੜਾ ਜਿਹਾ ਜ਼ਿਆਦਾ ਹੀ ਲੈ ਗਿਆ, ਮਾਫੀ ਚਾਹੁੰਦਾ।